ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਔਰ ਧਾਰੈ ਜੋ ਅੰਤਰਨਾਮ ਔਰ ਧਾਰੈ ਇਕੱਠਾ ਨਹੀਂ ਬੋਲ ਜਣਾ ਰਾਰੇ ਸਿਆਰੀ ਲੱਗੀ ਹੋਈ ਹੈ ਵੱਖਰਾ ਪਾਠ ਕਰਨਾ ਔਰ ਧਾਰੈ ਜੋ ਅੰਤਰਨਾਮ ਸਰਬਮੈ ਪੇਖੈ ਭਗਵਾਨ ਇਹ ਵੀ ਮੈਂ ਉਚਾਰਨ ਕਰਨਾ ਸਰਬਮੈ ਸਾਰਿਆਂ ਵਿੱਚ ਨਿਮਖ ਨਿਮਖ ठाकुर नमस्कारै नानक ऊह अपरस सगल निस्तारै ए नानक ऊह अपरस सगल निस्तारै अष्टपदी मिथ्या मिथ्या मिथ्या, मिथ्या नाहि रसना परस हां जी मिथ्या ते लादू बिराम मिथ्या नाहि रसना परस मन मह प्रीत निरंजन दर्श पारितर्य रूप ਨਾ ਪੇਖੈ ਨੇਤਰ ਸਾਧ ਕੀ ਟਹਿਲ ਸੰਤ ਸੰਗ ਹੀਤ ਕੰਨ ਨ ਸੁਨੇ ਕਾਹੂ ਕੀ ਨਿੰਦਾ ਸਭ ਤੇ ਜਾਣੈ ਆਪਸ ਕਉ ਮੰਦਾ ਗੁਰ ਪ੍ਰਸਾਦਿ ਵਿਖਿਆ ਪਰ ਹਰੈ ਮਨ ਕੀ ਬਾਸਨਾ ਮਨ ਤੇ ਟ ਮਨ ਕੀ ਬਾਸਨਾ ਮਨ ਤੇ ਤਰੈ ਇੰਦਰੀ ਜਿਤ ਪੰਜ ਦੋਖ ਤੇ ਰਹਤ ਇੰਦਰੀ ਜਿੱਤ ਏ ਕਸਕੇ ਬੂਲਨਾ ਜਿੱਤ ਪਾਦ ਇੰਦਰੀ ਜਿੱਤ ਪੰਜ ਦੋਖ ਤੇ ਰਹਤ ਇੰਦਰੀਆਂ ਦੇ ਜਿੱਤਣ ਵਾਲਾ ਨਾਨਕ ਕਾਮਕ੍ਰਤੀ ਅਸਰਤੂ ਆਪਣੀ ਆਪ ਨੂੰ ਬਚਾਉਂਦਾ ਨਾਨਕ ਕੋਟ ਮੱਦੇ ਕੋ ਐਸਾ ਅਪਰਸ ਇਹਨੂੰ ਅਪਰਸ ਨਹੀਂ ਕਹਿਣਾ ਐਡੇ ਦੇ ਵਿੱਚ ਡੈਸ਼ ਦੀ ਕਿ ਬੂਲਨਾ ਅਪਰਸ ਬੈਸਨੋ ਸੂ ਜਿਸ ਉਪਰ ਸੋ ਪ੍ਰਸੰਨ ਬਿਸ਼ਨ ਕੀ ਮਾਇਆ ਤੀ ਹੋਏ ਭਿੰਨ ਕਰਮ ਕਰਤ ਹੋਵੇ ਨਿਹਕਰਮ ਤਿਸ ਬੈਸਨੋ ਕਾ ਨਿਰਮਲ ਧਰਮ ਕਾਹੂ ਫਲ ਕੀ ਇੱਛਾ ਨਹੀਂ ਬਾਛੈ ਕੇਵਲ ਭਗਤ ਕੀਰਤਨ ਸੰਗ ਰਾਚੈ ਮਨ ਤਨ ਅੰਤਰ ਸਿਮਰਨ ਗੋਪਾਲ ਸਭ ਉਪਰ ਹੋਵਤ ਕਿਰਪਾਲ ਆਪ ਦ੍ਰਿੜ ਹੈ ਅਵਰਹ ਨਾਮ ਜਪਾਵੇ ਨਾਨਕ ਓਹ ਬੈਸਨੋ ਪਰਮ ਗਤ ਪਾਵੇ ਪਗਉਤੀ ਭਗਵੰਤ ਕਾ ਪਗਉਤੀ ਤੇ ਵਿਸਰਾਮ ਲਾ ਦੋ ਪਗਉਤੀ ਭਗਵੰਤ ਭਗਤ ਕਾ ਰੰਗ ਪਗਉਤੀ ਭਗਵੰਤ ਭਗਤ ਕਾ ਰੰਗ ਸਗਲ ਤਿਆਗੈ ਦੁਸ਼ਟ ਕਾ ਸੰਗ ਮਨ ਤੇ ਬਿਨਸੈ ਸਗਲਾ ਭਰਮ ਕਾਰ ਪੂਜੈ ਸਗਲ ਪਾਰ ਬ੍ਰਹਮ ਸਾਧ ਸੰਗ ਪਾਪਾ ਮਲ ਖੋਵੈ ਤੇਸ ਭਗਉਤੀ ਕੀ ਮਿਤ ਤੇਸ ਭਗਉਤੀ ਕੀ ਮਤ ਊਤਮ ਹੋਵੈ ਭਗਵੰਤ ਕੀ ਟਹਿਲ ਕਰੈ ਨਿਤ ਨੀਤ ਮਨ ਤਨ ਅਰਪੈ ਵਿਸ਼ਨਪ੍ਰੀਤ ਹਾਰ ਕੇ ਚਰਨ ਹਿਰਦੈ ਵਸਾਵੈ ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ ਸੋ ਪੰਡਿਤ ਜੋ ਮਨ ਪਰਬੁੱਧੈ RAM ਨਾਮ ਆਤਮ ਮਹਿ ਸੁਧੈ RAM ਨਾਮ ਸਾਰ ਦਸ ਪੀਵੈ ਉਸ ਪੰਡਿਤ ਕਾ ਉਪਦੇਸ਼ ਜਗ ਜੀਵੈ ਹਰ ਕੀ ਕਥਾ ਹਿਰਦੈ ਬਸਾਵੈ ਸੋ ਪੰਡਿਤ ਫੇਰ ਜੋ ਨਾ ਆਵੈ 베ਦ ਪੁਰਾਨਿ ਸਿਮਰਤ 부ਝੈ ਮੂਲ ਸੁਖਮ ਮਹਿ ਜਾਨੈ ਅਸਥੂਲ ਜੀ 베ਦ ਪੁਰਾਨਿ ਸਿਮਰਤ 부ਝੈ ਮੂਲ ਸੁਖਮ ਮਹਿ ਜਾਨਣਾ ਅਸਤੂਲ ਚਹ ਵਰਨਾ ਕਾ ਦੇ ਉਪਦੇਸ਼ ਨਾਨਕ ਉਸ ਪੰਡਿਤ ਕਾ ਸਦਾ ਅਦੇਸ਼ ਬੀਜ ਮੰਤਰ ਸਰਬ ਕੋ ਗਿਆਨ ਚਹ ਵਰਨਾ ਮਹ ਜਪੈ ਕੋਉ ਨਾਮ ਜੋ ਜੋ ਜਪੈ ਤਿਸ ਕੀ ਗਤ ਹੋਇ ਸਾਧ ਸੰਗ ਪਾਵੈ ਜਨ ਕੋਇ ਕਾਰ ਕਿਰਪਾ ਅੰਤਰ ਉਰਤਾਰੇ ਪਾਸ ਪ੍ਰੀਤ ਮੁਗਦ ਪਾਥਰ ਕਉ ਤਾਰੇ ਜਦਾ ਮੰਮੀ ਔਂਕਡ ਗੱਗਾ ਧੱਦਾ ਸ਼ਬਦ ਆਉਂਦਾ ਹੈ ਮੁਗਦ ਇਥੇ ਧਿਆਨ ਨਾਲ ਬੋਲਨਾ ਮੁਗਦ ਸਰਬ ਰੋਗ ਗੱਗਾ ਪਹਿਲਾਂ ਲਾ ਦੇਣਾ ਮੋਗਦ ਮੋਗਦ ਸਰਬ ਰੋਗ ਕਾ ਔਖਦ ਨਾਮ ਹੈ कल्याण रूप मंगल गुण गाम काहू जुगत कित न पाईए धर्म नानक तिस मिले जिस लिखिया थोर कर्म जिस कै मन पार ब्रह्म का निवास तेस का नाम सत रामदास आत्म राम तिस नदरी आया ਦਾਸ ਦਸੰਤਨ ਪਾਈ ਪਾਈ ਤੇ ਲਾ ਦੂ ਇਸ ਰਾਮ ਦਾਸ ਦਸੰਤਨ ਪਾਈ ਤਿੰਨ ਪਾਇਆ ਦਾਸ ਦਸੰਤਨ ਪਾਈ ਤਿੰਨ ਪਾਇਆ ਸਦਾ ਨਿਕਟ ਨਿਕਟ ਹਰ ਜਾਨ ਸੋ ਦਾਸ ਸਰ ਦਰਗਹ ਪਰਵਾਨ ਆਪਣੇ ਦਾਸ ਕਾ ਆਪ ਕਿਰਪਾ ਕਰੈ ਇਸ ਦਾਸ ਕਾ ਸਭ ਸੋਜੀ ਪਰੈ ਤਗਲ ਸੰਗ ਆਤਮ ਉਦਾਸ ਐਸੇ ਜੁਗਤ ਨਾਨਕ RAM DAS ਪ੍ਰਭ ਕੀ ਆਗਿਆ ਆਤਮ ਹਿਤਾਵੈ ਜੀਵਨ ਮੁਕਤ ਸੋ ਕਹਾਵੈ ਤੈਸਾ ਹਰਖ ਤੈਸਾ ਉਸ ਸੋਗ ਸਦਾ ਆਨੰਦ ਤਹ ਨਹੀਂ ਵਿਯੋਗ ਤਸਾ ਸੁਵਰਨ ਤਸੀ ਉਸ ਮਾਟੀ तैसा अमृत तैसी बेख खाटी तैसा मान तैसो अभिमान तैसरंक तैसरजान जो ਵਰਤਾਏ ਸਾਈ ਜੁਗਤ ਨਾਨਕ ਓਹ ਪੁਰਖ ਕਹੀਐ ਜੀਵਨ ਮੁਕਤ ਪਾਰ ਬ੍ਰਹਮ ਕਹੀਐ ਪਾ ਜਿਹੜਾ ਨਾ ਦਿਹਲੀ ਦੀਪਕ ਪਾਦਾ ਦੋਵੇਂ ਪਾਸੇ ਲੱਗ ਜਾਂਦਾ ਨਾਨਕ ਓਹ ਪੁਰਖ ਕਹੀ ਹੈ ਜੀਵਨ ਮੁਕਤ ਵੀ ਲੱਗ ਜੇਗਾ ਨਾਨਕ ਉਹ ਪੁਰਖ ਕਹੀ ਹੈ ਜੀਵਨ ਮੁਕਤ ਪਾਰ ਬ੍ਰਹਮ ਕੇ ਸਗਲੇ ਠਾਉ ਜਿਤ ਜਿਤ ਘਰ ਰਾਖੈ ਤੈ ਸਾ ਤਿਨ ਨਾਉ ਆਪੇ ਕਰਨ ਕਰਾਵਨ ਜੋਗ ਪ੍ਰਭ ਭਾਵੇ ਸੋਈ ਕੁਨ ਹੋਗਾ पसर्यो ਆਪ ਹੋਏ ਅਨਤ ਤਰੰਗ ਲਖੇ ਨਾ ਜਾਹਿ ਪਾਰ ਬ੍ਰਹਮ ਕੇ ਰੰਗ ਜੈਸੀ ਮਤ ਦੇ ਤੈਸਾ ਪ੍ਰਗਾਸ ਪਾਰ ਬ੍ਰਹਮ ਕਰਤਾ ਅਬినాਸ਼ ਸਦਾ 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 ਦਇਆਲ ਸਿਮਰ ਸਿਮਰ ਨਾਨਕ ਭਏ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ